ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਹਨੇਰੇ ਵਾਲਿਆਂ ਹਨੇਰਾ। ਜੋ ਸਭਨਾਂ ਦਾ ਸਾਂਝਾ ਹੁੰਦਾ, ਉਸ ਵਿੱਚ ਸਬਰ ਬਥੇਰਾ।
ਹਾਂ
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ, ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਹੈ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ।
ਹਾਂ, ਤੇ ਆ ਜਾਓ। ਹਾਂ,
ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, ਓਮ ਜੀ ਫਿਲਮਸ ਔਰ ਸੁਵਿਧਾ ਸਾਨੀ ਔਰ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ।
ਸਾਨੀ ਸਾਹਿਬ ਐਂਡ ਸੁਵਿਧਾ। ਹਾਂ
ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ, ਤੁਹਾਨੂੰ ਜਵਾਬ ਮਿਲ ਗਿਆ।
ਹਾਂ ਹਾਂ,
ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸਾਰਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ।
ਬੀਐਨ ਸਾਹਿਬ ਆ ਜਾਓ, ਤੁਸੀਂ ਵੀ ਆ ਜਾਓ। ਹਾਂ ਹਾਂ ਹਾਂ,
ਸਤਿ ਸ੍ਰੀ ਅਕਾਲ ਜੀ।
ਇੱਥੇ ਆ।
ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰਿਆਂ ਨੇ ਫਿਲਮ ਦੇਖ ਲਈ ਹੈ ਔਰ ਇਹੀ ਜੀ ਫਿਲਮ ਦਾ ਪ੍ਰਚਾਰ ਬਹੁਤ ਜ਼ਰੂਰੀ ਹੈ। ਇਹ ਮੈਂ ਫਿਲਮ ਦੇਖ ਕੇ ਇਹ ਕਹਿੰਦਾ ਹੈ ਕਿ ਪੈਸਿਆਂ ਦਾ ਮੁੱਲ ਪੈ ਗਿਆ ਹੈ ਔਰ ਐਂਟਰਟੇਨਮੈਂਟ ਵੀ ਹੈ, ਮਿਊਜ਼ਿਕ ਵੀ ਬਹੁਤ ਵਧੀਆ ਹੈ ਔਰ ਇੱਕ ਸਾਰਿਆਂ ਵਾਸਤੇ ਇੱਕ ਥੀਮ ਵੀ ਅਸੀਂ ਇਹ ਛੱਡ ਕੇ ਜਾ ਰਹੇ ਹਾਂ ਕਿ ਜੇ ਸਾਡੇ ਟੀਚਰ ਇਸ ਤਰ੍ਹਾਂ ਆਪਣੇ ਬੱਚਿਆਂ ਦੇ ਉੱਤੇ ਮਿਹਨਤ ਕਰਨਗੇ ਤੇ ਡੈਫੀਨੇਟਲੀ ਸਾਡੇ ਜਿਹੜੇ ਬੱਚੇ, ਪੰਜਾਬੀ ਬੱਚੇ ਹੈ, ਉਹ ਦੁਨੀਆ ਵਿੱਚ ਛਾਣਗੇ। ਤੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਇਸ Hoshiar Singh film ਦੇ ਇੱਕ ਹਿੱਸਾ ਬਣੇ ਹੈ ਔਰ ਹੁਣ ਤੁਹਾਡੀ ਜ਼ਿੰਮੇਵਾਰੀ ਹੈ ਕਿ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਉਣਾ ਹੈ ਕਿ ਇਹ ਫਿਲਮ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ, ਟੀਚਰਸ ਨੂੰ ਜ਼ਰੂਰ ਇਹ ਫਿਲਮ ਦੇਖਣੀ ਚਾਹੀਦੀ ਹੈ। ਔਰ ਮੈਂ ਤਾਂ ਇਹ ਆਸ ਕਰਦਾ ਹਾਂ ਕਿ ਇਹੀ ਜਿਹੀ ਫਿਲਮ ਨੂੰ ਨੈਸ਼ਨਲ ਅਵਾਰਡ ਮਿਲਣਾ ਚਾਹੀਦਾ ਹੈ। Thank you.
Manish Sahni Sahib from Om ji group, please ਦੋ ਸ਼ਬਦ ਤੁਸੀਂ ਵੀ ਕਹੋ ਸੁਵਿਧਾ। ਯਾ
ਆਪਾਂ ਫਿਲਮ ਦੇਖੀ ਸਾਰਿਆਂ ਨੇ, ਸੋ ਤੁਹਾਨੂੰ ਕੀ ਲੱਗਾ? ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ। ਬਸ ਤੁਹਾਡੇ ਵੱਲੋਂ ਐਪਰੀਸੀਏਸ਼ਨ ਦੇ ਦੋ ਵਰਡ ਸਾਡੇ ਨਾਲੋਂ ਜ਼ਿਆਦਾ ਵੈਲਿਊ ਰੱਖਦੇ ਨੇ। ਸੋ ਪਲੀਜ਼, ਪਰਸੋਂ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ, ਆਪਣੇ ਆਪਣੇ ਪਰਿਵਾਰਾਂ ਨਾਲ ਜਾ ਕੇ ਪਲੀਜ਼ ਇੱਕ ਵਾਰ ਵਾਪਸ ਹੋਰ ਦੇਖ ਕੇ ਆਓ ਤੇ ਬਹੁਤ ਓਨੈਸਟ ਰਿਵਿਊ ਦੀ ਵੇਟ ਰਹੇਗੀ। ਬਹੁਤ ਮਿਹਨਤ ਕੀਤੀ ਹੈ ਸਾਰੀ ਟੀਮ ਨੇ, ਖਾਸ ਕਰਕੇ ਸਾਡੇ ਡਾਇਰੈਕਟਰ, ਸਾਡੇ ਰਾਈਟਰ, ਸਾਡੇ ਕੋ ਸਟਾਰ, ਸਾਡੇ ਐਕਟਰਸ, ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਹੈ। ਸੋ ਪਲੀਜ਼, ਬਹੁਤ ਜ਼ਰੂਰਤ ਹੈ ਮੀਡੀਆ ਨੂੰ ਇਦਾਂ ਦੀਆਂ ਫਿਲਮਾਂ ਨੂੰ ਸਪੋਰਟ ਕਰਨ ਲਈ। ਸੋ ਸੱਤ ਫਰਵਰੀ ਨੂੰ ਫਿਲਮ ਵਰਲਡ ਵਾਈਡ ਲੱਗ ਰਹੀ ਹੈ। Thank you so much for coming.
ਉਹਦੇ ਉਹਦੇ ਪ੍ਰਤਾਪ ਸਿੰਘ ਸਾਡੇ ਡਾਇਰੈਕਟਰ, ਇਹ ਸਭ ਤੋਂ ਮਿਹਨਤੀ ਬੱਚਾ ਜੀ ਸਾਡਾ ਇਹਦੇ ਟੀਮ ਦੇ ਵਿੱਚ।
ਬੋਲੋ।
ਤੇ ਕੀ ਕਹਿਣਾ ਚਾਹੁੰਦੇ ਹੋ ਫਾਈਨਲੀ? ਸਭ ਤੋਂ ਵੱਡੀ ਫਿਲਮ 'ਚ ਕੀ ਪਲੱਸ ਪੁਆਇੰਟ ਹੈ ਕਿ ਇੰਨੇ ਬੱਚਿਆਂ ਨੂੰ ਕੈਰੀ ਕਰਨਾ, it's too difficult, ਉਹ ਤੁਸੀਂ ਬਹੁਤ ਸੋਹਣਾ ਮੈਨੇਜ ਕੀਤਾ ਹੋਇਆ।
ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ। ਵੀ are very Lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ।
ਸੁਖਵਿੰਦਰ ਰਾਜ ਸਾਡਾ ਬਾਈ, ਸੰਜੂ ਸੋਲੰਕੀ ਵੀਰਾ, ਸੀਮਾ ਮੈਡਮ, ਸਾਰੇ ਹੀ ਬੰਦਿਆਂ ਤੋਂ ਬਿਨਾ ਇਹ ਫਿਲਮ ਅਧੂਰੀ ਹੈ। ਪਵਣੇ ਮੇਰੇ ਖਿਆਲ 'ਚ ਪਤਾ ਨਹੀਂ ਕਿੱਥੇ ਆ ਉਹ। ਸੋ ਆਸ਼ੂਤੋਸ਼, ਸਾਰਿਆਂ ਤੋਂ ਬਿਨਾਂ ਇਹ ਫਿਲਮ ਅਧੂਰੀ ਸੀਗੀ। ਸਾਡੇ ਸਾਰਿਆਂ ਵੱਲੋਂ ਤੁਹਾਡਾ ਵੀ ਧੰਨਵਾਦ। ਤੇ ਹੁਣ ਅਸੀਂ ਇਹ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਜਿਹੜੀਆਂ ਗੱਲਾਂ ਅਸੀਂ ਇੱਥੇ ਕਰਦੇ ਹਾਂ, ਸਾਡੀ ਆਵਾਜ਼ ਬਣ ਕੇ ਲੋਕਾਂ ਨੂੰ ਦੱਸੋ ਕਿ ਇਹ ਫਿਲਮ ਦੇਖਣੀ ਚਾਹੀਦੀ ਹੈ। ਤੇ ਅਮ, ਬਾਕੀ ਤਾਂ ਲੋਕਾਂ ਤੇ ਹੀ, ਅਸੀਂ ਤਾਂ ਜੋ ਕੁਝ ਬੋਲਣਾ ਸੀ ਉਹ ਦੋ ਘੰਟੇ 'ਚ ਬੋਲਤਾ। Thank you so much, ਧੰਨਵਾਦ।
ਸੁਵਿਧਾ,
ਆ ਲੈ ਬੱਲੂ।
ਕਰਦੇ ਹੋ ਵਾਅਦਾ, ਵਾਅਦਾ ਕਰਦੇ ਹੋ ਹੁਣ ਕਿ ਹਾਂ ਅਸੀਂ ਤੁਹਾਡੇ ਨਾਲ ਖੜੇ ਹਾਂ?
ਸੁਵਿਧਾ, ਸੁਵਿਧਾ ਸਾਨੀ the producer.
ਖੋਲ ਕੇ ਵਾਅਦਾ ਕਰੋ, ਤਾੜੀਆਂ ਮਾਰ ਕੇ ਵਾਅਦਾ।
Thank.
Producer Sahib, producer Sahib, thank you so it's not working.
That's okay, that's okay, it is working.
That's okay, that's okay. Thank you so much ਇਹਨਾਂ ਸਪੋਰਟ ਕਰਨ ਲਈ ਫਿਲਮ ਨੂੰ, and I hope you all will carry the reviews and ਸਾਡਾ ਮੈਸੇਜ ਪਬਲਿਕ ਤੱਕ ਦੋਗੇ।
ਆਵਾਜ਼
And thank you to every cast member, every crew member. ਉਹਨਾਂ ਦੇ ਬਿਨਾ ਇਹ ਫਿਲਮ ਬਿਲਕੁਲ ਪੂਰੀ ਨਹੀਂ ਹੋ ਸਕਦੀ ਸੀ। ਐਂਡ ਐਵਰੀ ਡੇ, ਜਿਸ ਤਰ੍ਹਾਂ ਫਿਲਮ 'ਚ ਕਿਹਾ ਕਿ education is in every day, ਇਸ ਫਿਲਮ ਦੇ ਸੈੱਟ ਤੇ, ਪ੍ਰੋਮੋਸ਼ਨਸ ਤੇ, every day was a learning day. Thank you so much and I hope you will carry the message.
Thank you.
ਮੈਂ ਸੁੱਖੀ ਭਾਈ ਭਾਜੀ ਆਓ। ਸੁੱਖੀ ਭਾਈ ਦੇ ਕੁਝ ਵਲਵਲੇ ਨੇ, ਉਹ ਮੈਂ ਸੁਣਨਾ ਚਾਹੁੰਦਾ।
ਹਾਂ
ਪਿੱਛੇ ਕੱਢੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਸ ਇੰਨਾ ਕਹੂੰਗਾ ਕਿ ਮੈਂ ਮਨੀਸ਼ ਜੀ ਦਾ ਸ਼ੁਕਰਗੁਜ਼ਾਰ ਹਾਂ ਔਰ ਸਰਤਾਜ ਭਾਜੀ ਦਾ, ਜਿਨ੍ਹਾਂ ਨੇ ਇਹ ਸਬਜੈਕਟ ਚੁਣਿਆ ਔਰ ਹਿੰਮਤ ਕੀਤੀ ਸਬਜੈਕਟ ਬਣਾਉਣ ਦੀ, ਔਰ ਬਾ ਕਮਾਲ ਕੰਮ ਕੀਤਾ ਭਾਜੀ ਨੇ, ਸਰਤਾਜ ਭਾਜੀ ਨੇ, ਸਿਮੀ ਜੀ ਨੇ ਔਰ ਜਿੰਨੇ ਸਾਡੇ ਐਕਟਰ ਸੰਜੂ ਭਾਜੀ, ਗਾਦੂ ਜੀ, ਅ, ਸੁ- ਸੁਖਵਿੰਦਰ ਸੁਖਰ, ਆਪਣਾ ਉਦੇ ਵੀਰਾ, ਜਗਦੀਪ ਨੇ ਬਹੁਤ ਹੀ ਕਮਾਲ ਦੀ ਕਹਾਣੀ ਲਿਖੀ ਹੈ ਔਰ ਅ, ਸੋਈ ਸਾਹਿਬ ਤਾਂ ਹਮੇਸ਼ਾ ਗ੍ਰੇਟ ਨੇ ਭਾਜੀ। ਔਰ ਇਹੋ ਜਿਹੀਆਂ ਫਿਲਮਾਂ ਆਉਣੀਆਂ ਚਾਹੀਦੀਆਂ ਔਰ ਮੇਰੀ ਗੁਜ਼ਾਰਿਸ਼ ਤੁਹਾਨੂੰ ਸਾਰਿਆਂ ਨੂੰ ਹੈ ਭਾਜੀ ਕਿ ਇਹਨੂੰ ਸਪੋਰਟ ਕਰੋ, ਇਹ ਘਰ ਘਰ ਤੱਕ ਪਹੁੰਚਾਓ। ਔਰ ਇਹ ਬੱਚਿਆਂ ਵਾਸਤੇ ਪਹਿਲੀ ਫਿਲਮ ਆ ਜਿਹ 'ਚ ਲੈਕਚਰ ਨਹੀਂ ਹੈ ਪਰ ਲੈਕਚਰ ਹੈ, ਸਿੱਖਿਆ ਨਹੀਂ ਹੈ ਪਰ ਸਿੱਖਿਆ ਹੈ। So thank you so much ਤੁਹਾਡਾ ਸਾਰਿਆਂ ਦਾ, ਪਲੀਜ਼, ਔਰ ਤੁਹਾਡੀ ਸਪੋਰਟ ਦੀ ਲੋੜ ਆ। Thank you.
ਸਾਡੇ ਜਿਹੜੇ ਪਿੰਡਾਂ 'ਚ ਮਾਪੇ ਰੋਂਦੇ ਆ ਨਾ, ਬੱਚੇ ਬਾਹਰ ਜਾਈ ਜਾਂਦੇ ਆ, ਆਹ ਫਿਲਮ ਮਾਪਿਆਂ ਨੂੰ ਰੋਣੋਂ ਹਟਾ ਦੂਗੀ। ਸਾਡੇ ਬੱਚੇ ਬਾਹਰ ਜਾਣੋਂ ਹਟ ਜਾਣਗੇ। ਇੱਥੇ ਐਡੀ ਸੋਹਣੀ ਸਿੱਖਿਆ ਮਿਲੂ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪੈਣੀ। ਬਹੁਤ ਕਮਾ ਕਮਾਲ ਦਾ ਮੈਸੇਜ ਹੈ। ਇੱਥੇ Hoshiar Singh ਪੈਦਾ ਹੋਣਗੇ, ਹੋਰ Hoshiar Singh ਪੈਦਾ ਹੋਣਗੇ ਔਰ ਜਿਹਨਾਂ ਇਹ ਬੱਚਿਆਂ ਨੇ ਜੋ ਅ, ਇਹਦੇ 'ਚ ਕਮਿਟਮੈਂਟ ਦਿਖਾਈ ਹੈ ਕਮਾਲ ਦੀ। ਐਦਾਂ ਦੇ ਅ, ਬੱਚਿਆਂ ਦੀ ਜਿਹੜੀ ਸਿੱਖਿਆ ਹੈ, ਉਹਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਹੈ, ਹੁਸ਼ਿਆਰ ਸਿੰਘ ਹੋਣਾਂ ਦੇ ਥਰੂ ਜਿਹੜਾ ਦਿਖਾਇਆ ਗਿਆ, ਉਹ ਤਰੀਕਾ ਹਰ ਥਾਂ ਤੇ ਲਾਗੂ ਹੋ ਜਾਣਾ। ਆ ਫਿਲਮ ਦਾ ਬਹੁਤ ਬਹੁਤ ਵੱਡਾ ਅਸਰ ਛੱਡ ਕੇ ਜਾਣਾ ਫਿਲਮ ਨੇ, ਇਹ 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 ਗਰੰਟੀ ਆ ਪੱਕਾ। ਕਿਉਂਕਿ ਮੈਂ ਮੈਂ ਪਿੰਡਾਂ 'ਚ ਪਿੰਡਾਂ 'ਚ ਰਹਿਣਾ, ਲੋਕ ਮਾਵਾਂ ਰੋ ਰਹੀਆਂ ਨੇ, ਮੇਰਾ ਪੁੱਤ ਕਦੋਂ ਆਊਗਾ, ਕਦੋਂ ਆਊਗਾ। ਅੱਛਾ, ਬਾਹਰੋਂ ਕੱਢਣ ਲੱਗੇ ਧੱਕੇ ਮਾਰ ਮਾਰ ਕੇ, ਹੈਂ ਉਹ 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 ਧੱਕੇ ਵੱਜਣੋਂ ਹਟ ਜਾਣਗੇ ਹੁਣ ਜਿਹੜੇ ਬਾਹਰ ਅਮਰੀਕਾ, ਕੈਨੇਡਾ ਵਾਪਸ ਭੇਜ ਰਹੇ ਨੇ ਪਲੇਨ ਭਰ ਭਰ ਕੇ। ਉਹਦੇ ਵਾਸਤੇ ਬਹੁਤ ਵੱ- ਬਹੁਤ ਵੱਡੀ ਸਿੱਖਿਆ ਹੈ। ਸ਼ਾਬਾਸ਼ Hoshiar Singh ਜੀ।
ਰਾਧੂ ਭਾਜੀ, ਆ ਜਾਓ, ਆ ਜਾਓ, ਆ ਜਾਓ। ਪ੍ਰਕਾਸ਼ ਕਾਤੂ ਜੀ,
ਮੈਂ ਸਿਰਫ ਬਹੁਤ ਘੱਟ ਟਾਈਮ ਲਵਾਂਗਾ। ਮੈਂ ਇੱਕੋ ਗੱਲ ਕਹਿਣਾ ਕਿ ਜਗਦੀਪ ਵੜਿੰਗ ਦੀਆਂ ਸਾਰੀਆਂ ਕਹਾਣੀਆਂ, ਚਾਹੇ ਚੱਲ ਜਿੰਦੀਏ ਹੋਵੇ, ਗਲ- ਗਲਵੱਕੜੀ ਹੋਵੇ, ਬੂਹੇ ਬਾਰੀਆਂ ਹੋਣ, ਸ਼ਾਇਰ ਹੋਣ, ਬਾ ਕਮਾਲ ਹੁੰਦੀਆਂ ਤੇ ਸਾਡਾ ਦਿਲ ਕਰਦਾ ਇਹਨਾਂ ਕਹਾਣੀਆਂ 'ਚ ਅਸੀਂ ਫਿੱਟ ਬੈਠੀਏ। ਤੇ ਮੈਂ ਇੱਕੋ ਗੱਲ ਕਹਿਣਾ ਕਿ ਅਸੀਂ ਚਾਰ ਪੰਜ ਸਾਲ ਤੱਕ ਆਪਦੇ ਬੱਚੇ ਦਾ ਜਿਹੜਾ ਕੋਰੇ ਕਾਗਜ਼ ਵਰਗਾ ਦਿਮਾਗ ਹੁੰਦਾ, ਇੱਕ ਪਾਸਾ ਅਸੀਂ ਖੁਦ ਲਿਖਦੇ ਹਾਂ, ਉਹ ਅਸੀਂ ਖੁਦ ਪੜ੍ਹਦੇ ਹਾਂ ਕਿ ਅਸੀਂ ਆਪਦੇ ਬੱਚੇ ਨੂੰ ਕੀ ਸਿੱਖਿਆ ਦਿੱਤੀ, ਤੇ ਦੂਸਰਾ ਸਫਾ ਟੀਚਰ ਲਿਖਦਾ ਤੇ ਉਹਨੂੰ ਸਾਰਾ ਸਮਾਜ ਪੜ੍ਹਦਾ। ਮੈਂ ਤੁਹਾਨੂੰ ਦੱਸਦਾ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇਹੋ ਜਿਹੇ ਟੀਚਰ ਹੋਣ ਜੋ ਦਿਖਾਏ ਗਏ ਨੇ ਤੇ ਸਾਡਾ ਸਮਾਜ ਸੁਧਰ ਜਾਊਗਾ। ਮੈਂ ਪ- ਪੱਤਰਕਾਰਾਂ ਨੂੰ ਤੁਹਾਨੂੰ ਬੇਨਤੀ ਕਰਦਾ ਕਿ ਸਾਹਨੀ ਸਾਹਿਬ ਵਰਗੇ ਮੈਂ ਸ਼ਖਸ ਅੱਗੇ ਇਹ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹੋ ਜਿਹੇ ਕਨਸੈਪਟ ਸਿਹਤ ਵਾਸਤੇ ਲੈ ਕੇ ਆਉਂਦੇ ਰਹਿਣ, ਤੇ ਤੁਸੀਂ ਪੱਤਰਕਾਰੋ ਪਲੀਜ਼ ਆਪਦੇ ਦਿਲ ਤੇ ਹੱਥ ਰੱਖਿਓ ਕਿ ਕਿਹੋ ਜਿਹਾ ਕਨਸੈਪਟ ਹੈ, ਤੇ ਤੁਹਾਨੂੰ ਜ਼ਰੂਰ ਤੁਹਾਡੇ ਕਹਿਣ ਤੇ ਹੀ ਜਨਤਾ ਇੱਥੇ ਆਊਗੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਆ ਜਾਓ ਜੀ, ਆ ਜਾਓ।
ਸਤਿ ਸ਼੍ਰੀ ਅਕਾਲ ਜੀ। ਬਸ ਤੁਸੀਂ ਸਾਰਿਆਂ ਨੇ ਫਿਲਮ ਦੇਖੀ ਹੈ, ਇਹ ਹੁਣ ਤੁਸੀਂ ਦੱਸੋਗੇ ਤੁਹਾਨੂੰ ਫਿਲਮ ਕਹੀ ਜਿਹੀ ਲੱਗੀ। ਬਸ ਤੁਹਾਡੀ ਇੱਕ ਡਿਊਟੀ ਹੈ ਕਿ ਤੁਸੀਂ ਘਰ ਘਰ ਸੁਨੇਹਾ ਦੇਣਾ ਹੈ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਓਮ ਜੀ ਦਾ ਤੇ ਸਰਤਾਜ ਜੀ, ਸਿੰਮੀ, ਇਹਨਾਂ ਸਾਰਿਆਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ। ਉਦੇ, ਜੱਗੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਸਾਰੇ ਬੱਚਿਆਂ ਦਾ ਵੀ thanks, ਉਹਨਾਂ ਨੇ ਬੜੀ ਮਿਹਨਤ ਕੀਤੀ ਹੈ। ਬੜੀ ਗਰਮੀ ਦੇ ਵਿੱਚ ਬੱਚਿਆਂ ਨੇ ਪੂਰਾ ਲਗਨ ਨਾਲ ਕੰਮ ਕੀਤਾ ਹੈ ਤੇ ਸ- ਮੈਂ ਦਿਲ ਤੋਂ ਬਸ ਇਹ ਕਹਿ ਰਹੀ ਹਾਂ ਕਿ ਤੁਸੀਂ ਹੁਣ ਘਰ ਘਰ ਇਹ ਸੁਨੇਹਾ ਪਹੁੰਚਾ ਦਿਓ ਤੇ ਮੇਰਾ ਸਾਰੀ ਸਟਾਰ ਕਾਸਟ ਨੂੰ ਵੀ ਦਿਲ ਤੋਂ ਧੰਨਵਾਦ। Thank you.
ਆ ਜਾਓ, ਕੌਣ ਰਹਿ ਗਿਆ? ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ, thank you, thank you, ਕੁਝ ਫਿਲਮਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਲੰਬਾ ਸਮਾਂ ਯਾਦ ਰਹਿੰਦੀਆਂ ਨੇ, ਤੇ ਮੈਨੂੰ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਗਾ। ਇਹ ਫਿਲਮ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ ਯਾਦ ਰੱਖੀ ਜਾਊਗੀ, ਤੇ thank you so ਮੱਚ। ਮੈਂ ਸਾਰੇ ਮੈਨੂੰ ਲੱਗਦਾ ਹੁਣ ਸਾਹਨੀ ਸਾਹਿਬ ਨੂੰ, ਜਗਦੀਪ ਨੂੰ ਵੀ ਲਾਂਚ ਕਰ ਦੇਣਾ ਚਾਹੀਦਾ। ਥੋੜੇ ਸਮੇਂ ਲਈ ਆਇਆ ਸੀ ਵਿੱਚ ਆਪਣਾ।
ਜੋ as an as an actor ਮੈਂ ਕਿਹਾ, ਸਨੀ ਸਾਹਿਬ ਆ ਗਏ, ਮੈਂ ਕਿਹਾ ਜਗਦੀਪ ਨੂੰ ਤੁਸੀਂ ਲਾਂਚ ਕਰ ਦਿਓ, ਜਿਵੇਂ ਐਜ਼ ਐਨ ਐਕਟਰ ਥੋੜੇ ਸਮੇਂ ਲਈ ਆਇਆ
ਦੁਬਾਰਾ ਰਿਪੀਟ, ਰਿਪੀਟ, ਰਿਪੀਟ।
ਹਾਂਜੀ ਹਾਂਜੀ ਭਾਜੀ ਜਗਦੀਪ, ਅਸੀਂ ਅਸੀਂ ਮੀਡੀਆ ਦੇ ਸਾਹਮਣੇ ਅਨਾਉਂਸ ਕਰਦੇ ਹਾਂ ਜੀ, ਜਗਦੀਪ ਵੜਿੰਗ ਸਾਡੀ ਫਿਲਮ ਮੇਨ ਲੀਡ ਕਰ ਰਿਹਾ।
ਤਾਂ ਉਹਨੇ ਬਾ ਕਮਾਲ ਕੰਮ ਕੀਤਾ ਹੈ। ਰਾਇ- ਵਾਹ ਜੀ ਵਾਹ! Thank you ਸਾਰਿਆਂ ਦਾ, thank you so much, thank you ਬਾਈ। ਉਹਨਾਂ ਨਾਲ, ਸਿੰਮੀ ਜੀ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ, ਸਾਰੀ team the thank you so much.
Sanju ਭਾਜੀ ਆ ਜਾਓ, ਸੋਲੰਕੀ ਸਾਹਿਬ ਆ ਜਾਓ, ਆ ਜਾਓ।
Sanju by.
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਕੁਝ ਪਹਿਲਾਂ ਕਿਹਾ ਜਾ ਚੁੱਕਿਆ ਹੈ। ਆਪਣੇ ਇੱਧਰ ਬੱਚਿਆਂ ਤੇ ਫਿਲਮਾਂ ਤਾਂ ਬਹੁਤ ਬਣਦੀਆਂ ਨੇ, ਪਰ ਬੱਚਿਆਂ ਲਈ ਫਿਲਮਾਂ ਬਹੁਤ ਘੱਟ ਬਣਦੀਆਂ ਨੇ, ਹਨਾ? ਤੇ ਇਸ ਉਸ ਤਰੀਕੇ ਦੀ ਫਿਲਮ ਹੈ ਜਿਹੜੀ ਕਿ ਨਾ ਸਿਰਫ ਪੇਰੈਂਟਸ ਨੂੰ ਬਲਕਿ ਬੱਚਿਆਂ ਨੂੰ ਵੀ ਅਟੈਂਟਿਵ ਕਰੂਗੀ ਪੜ੍ਹਾਈ ਨੂੰ ਲੈ ਕੇ। ਪੜ੍ਹਾਈ ਨੂੰ ਲੈ ਕੇ ਸਿਰਫ ਇੱਕ ਡਿਫਰੈਂਟ ਅਪਰੋਚ ਦੀ ਲੋੜ ਹੈ। Everything will be sort out, ਹੈ ਨਾ? ਬਾਕੀ ਤੁਸੀਂ ਸਾਰੇ ਇੱਥੇ ਮੌਜੂਦ ਹੋ, ਆਸ ਕਰਦੇ ਹਾਂ। ਦੇਖੋ, ਹੁਣ ਸਾਡੇ ਵੱਲੋਂ ਫਿਲਮ ਬਣ ਚੁੱਕੀ ਹੈ, now ball is in your court, ਹੈ ਨਾ? ਸਾਰੇ ਹੁੰਮ ਹੁਮਾ ਕੇ ਥੀਏਟਰਾਂ 'ਚ ਪਹੁੰਚੋ, ਇਸ ਫਿਲਮ ਨੂੰ ਦੇਖੋ, ਕਾਮਯਾਬ ਕਰੋ। ਮਨੀਸ਼ ਸਾਹਨੀ ਜੀ, satinder sartaaj ਜੀ, ਜਗਦੀਪ ਵੜਿੰਗ, ਉਦੈ ਬਾਈ ਤੇ ਖੁਦ ਮੈਂ, rana ranbir, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। Love you so very much.
Thank you.
Done.
ਹਾਂਜੀ, ਕਰ ਦੋ ਬਾਈ, thank.
ਬਹੁਤ ਬਹੁਤ ਮਿਹਰਬਾਨੀ ਤੁਹਾਡਾ ਸਾਰਿਆਂ ਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਕੀ ਸਾਰਾ ਕੁਝ ਤਾਂ ਸਾਰੇ ਸਿਆਣੇ ਪਹਿਲਾਂ ਬੋਲ ਗਿਆ। ਸੋ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਕਿੱਦਾਂ ਫਿਲਮ 'ਚ ਐਜੂਕੇਸ਼ਨ ਨੂੰ ਕਿੱਦਾਂ ਆਪਣਾ ਪ੍ਰੈਜ਼ੈਂਟ ਕੀਤਾ ਹੋਇਆ ਸਾਰਿਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ। ਸੋ ਮੈਨੂੰ ਲੱਗਦਾ ਹੈ ਵੀ ਜਿਹੜੀ ਫਿਲਮ ਹੈ ਉਹਦੇ ਨਾਲ ਚੇਂਜ ਜ਼ਰੂਰ ਆਊਗਾ। ਐਜੂਕੇਸ਼ਨ ਸਿਸਟਮ ਨੂੰ ਇੰਨੇ ਵੱਡੇ ਲੈਵਲ ਤੇ ਰਿਪਰੈਜ਼ੈਂਟ ਕੀਤਾ ਆਪਾਂ। ਸੋ ਸਾਰੇ ਜਣੇ ਜਾ ਕੇ ਪਿਆਰ ਜ਼ਰੂਰ ਦਿਓ ਸਾਰੇ ਜਣੇ। ਸੋ ਹੁਣ ਅਸੀਂ ਬਣਾਤੀ, ਰਿਸਪੌਂਸ ਤੁਹਾਡਾ ਹੈ। ਸਾਰਿਆਂ ਨੂੰ ਇੱਕ ਦਰਖਾਸਤ ਹੀ ਹੈ ਵੀ ਜਾ ਕੇ ਜ਼ਰੂਰ ਦੇਖਿਓ। So thank you so much ਸਾਰਿਆਂ ਦਾ।
ਸਾਰੇ ਮੀਡੀਆ ਦਾ ਜਿੰਨਾ ਵੀ ਤੁਸੀਂ ਇੰਤਜ਼ਾਰ ਕੀਤਾ, ਤੁਸੀਂ ਫਿਲਮ ਦੇਖੀ ਔਰ ਇੱਥੇ ਆਪਣਾ ਵਕਤ ਵੀ ਲਾਇਆ, ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। ਹੁਸ਼ਿਆਰ ਸਿੰਘ ਆਪਣਾ ਅਰਸਤੂ ਹੁਣ ਤੁਹਾਡੇ ਹੱਥਾਂ 'ਚ ਹੈ। ਮੈਂ ਚਾਹੁੰਦਾ ਕਿ ਸਾਡਾ ਮੁਲਕ, ਸਾਡੀ ਸਟੇਟ ਔਰ ਮੁਕੰਮਲ ਜਹਾਨ ਦੇ ਵਿੱਚ ਚਾਹੇ ਟਰਾਂਸਲੇਸ਼ਨ ਹੋ ਕੇ, ਚਾਹੇ ਡੱਬ ਹੋ ਕੇ ਫਿਲਮ ਪਹੁੰਚੇ। ਜੇਕਰ ਤੁਹਾਨੂੰ ਲੱਗਦਾ ਕਿ ਜਾਇਜ਼ ਤੇ ਬਹੁਤ ਹੀ ਕੀਮਤੀ ਫਿਲਮ ਹੈ ਜਿਹੜੀ ਕਿ ਅੱਗੇ ਪਹੁੰਚਣੀ ਚਾਹੀਦੀ ਆ, ਮੈਨੂੰ ਲੱਗਦਾ ਕਿ ਘੱਟੋ ਘੱਟ ਸਾਡੀਆਂ ਜਿਹੜੀਆਂ ਨਾਰਦਰਨ ਸਟੇਟਸ ਆ ਉੱਥੇ ਤੱਕ ਤਾਂ ਜ਼ਰੂਰ ਜਾਣੀ ਚਾਹੀਦੀ ਆ। ਸੋ ਤੁਸੀਂ ਜ਼ਰੂਰ ਇਹ ਹੁੰਗਾਰਾ ਦੇਣਾ ਪੋਜ਼ਿਟਿਵਲੀ ਜੇ ਤੁਹਾਨੂੰ ਲੱਗਿਆ। ਸੋ ਆਪ ਸਭ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਚੜ੍ਹਦੀ ਕਲਾ, ਸਤਿ ਸ੍ਰੀ ਅਕਾਲ।
ਸੌਂਗ ਕਹਿੰਦੇ ਦੋ ਲੈਣਾ
ਹਾਂ।
ਗਾਣੇ
ਦੋ ਲਾਈਨਾਂ ਗਾਣੇ ਦੀਆਂ।
ਤਿਆਰੀਆਂ ਤਾਂ ਮੁੱਕ ਗਈਆਂ ਹੁਣ ਹੈ। ਓਹੋ, ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਆਈ ਨੀ ਤੇ ਪੱਗ ਵੀ ਰੰਗਾਈ ਨੀ, ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ। ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਦੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ। ਗੋਬਿੰਦ ਮਾਹੀ ਦੇ ਚੱਲਿਓ, ਗੋਬਿੰਦ ਮਾਹੀ ਚੱਲਿਆ ਸਕੂਲ ਪੜਾਉਣ, ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ, ਲੱਗੀ ਮੈਂ ਆਉਣ। ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ, ਸ਼ਾਮ ਨੂੰ ਸਬਜ਼ੀ ਬਣਾਉਂਦੇ ਆ ਗਾਈਏ। ਵੇ ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ ਤੇਰੇ ਮਿੱਠੜੇ ਲੱਗਦੇ।
ਅ ਮੇਰੀ ਤਾਂ ਇਹੀ ਬੇਨਤੀ ਆ ਵੀ ਪਹਿਲਾਂ ਇੱਕ ਸਿਸਟਮ ਹੁੰਦਾ ਸੀਗਾ ਕਿ ਜਦੋਂ ਆਪਾਂ ਬੱਚੇ ਨੂੰ ਸਕੂਲ ਛੱਡ ਕੇ ਆਉਂਦੇ ਸੀ ਤੇ ਉਹਨੂੰ ਇਹ ਕਹਿੰਦੇ ਸੀ, ਟੀਚਰ ਨੂੰ ਇਹ ਕਹਿੰਦੇ ਸੀ ਕਿ ਇਹਨੂੰ ਬੰਦੇ ਦਾ ਪੁੱਤ ਬਣਾ ਦੇ। ਤੇ ਅੱਜ ਜੇ ਕੋਈ ਟੀਚਰ ਸਾਡੇ ਬੱਚੇ ਨੂੰ ਝਿੜਕਦਾ ਤਾਂ ਅਸੀਂ ਇਹ ਕਹਿੰਦੇ ਵੀ ਤੁਸੀਂ ਸਾਨੂੰ ਵੀ ਇਹਨੂੰ ਹੱਥ ਲਾਇਆ ਤਾਂ ਲਾਇਆ ਕਿਵੇਂ। ਇਹ ਸਿਸਟਮ ਹੈ ਜਿਹੜਾ ਬਦਲਣਾ ਪੈਣਾ। ਪਹਿਲਾਂ ਵਾਂਗੂ ਟੀਚਰਾਂ ਦੇ ਹੱਥ 'ਚ ਬੱਚੇ ਦੀ ਬਾਂਹ ਫੜਾ ਕੇ ਆਉਣ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਨਾ ਪੈਣਾ। ਫਿਲਮ ਤੁਹਾਨੂੰ ਬਹੁਤ ਵਧੀਆ ਸੁਨੇਹਾ ਦਿੰਦੀ ਆ, ਸੋ ਇੱਕ ਵਾਰੀ ਸਿਨੇਮੇ ਘਰਾਂ 'ਚ ਜਾ ਕੇ ਫਿਲਮ ਜ਼ਰੂਰ ਦੇਖਿਓ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮੈਨੂੰ ਮੈਨੂੰ ਲੱਗਦਾ ਸਾ- ਵੈਸੇ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਪੂਰੀਆਂ। ਮੈਂ ਤਾਂ ਇਹੀ ਰਿਕੁਐਸਟ ਕਰ ਸਕਦੀ ਹਾਂ ਵੀ ਸੱਤ ਨੂੰ ਜਾਓ ਆਪਣੇ ਆਪਣੇ ਪਰਿਵਾਰਾਂ ਨਾਲ, ਨਿਆਣਿਆਂ ਨਾਲ ਤੇ ਮੂਵੀ ਦੇਖ ਕੇ ਆਓ। ਬਹੁਤ ਹੀ ਵਧੀਆ ਮੈਸੇਜ ਆ ਮੂਵੀ 'ਚ ਔਰ ਮੈਨੂੰ ਲੱਗਦਾ ਹਰ ਫੈਮਿਲੀ ਵਾਸਤੇ ਇਹ ਦੇਖਣਾ ਜ਼ਰੂਰੀ ਆ। ਧੰਨਵਾਦ ਜੀ, thank you. You you please go watch movie, have fun and love yous very much.
Bus system ਚ ਆ ਜਿਓ।